ਗੁਰ ਸੇਵਿਆ ਅਹਨ ਸਹਜ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਦੁਖ ਹੋਵ ਸਿਫਤੁ ਖੁ ਸਮੰਦੀ ਨੂਰ ਅਰਸਾ ਕਰਸਾ ਤਉ ਦਰਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਹਉ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀ ਆ ਸਬਨਾਂ ਦਾ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਭ ਨਾਨਦ ਵੇਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਪ੍ਰਭਾ ਲਿਖਿਆ ਕਮਾ ਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੋਲੀ ਪਾਈ ਅਨੰਦ ਵਿਸਰਿਆ ਗੁਣ ਤਾਸ ਲਿਖਿਆ ਕਮਾ ਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੋਲੀ ਪਾਈ ਆਨਾ ਵਿਸਰਿਆ ਗੁਣ ਤਾਸ ਮਤ ਜਾਣੋ ਜਗ ਜੀਵਦਾ ਦੂਜਾ ਭਾਏ ਮੋਇ ਆਸ ਜਿਨੇ ਗੁਰਮਖੰਨਾਮ ਨਾ ਚੇਤੇਆ ਸੇ ਬਹਣਾ ਨਾ ਮਿਲਣੀ ਪਾਸ ਦਖਲਾ ਕਾ ਬਹੁ ਆਤ ਕਣਾ ਪਤ ਕਲਤ ਨਾ ਸਾਥ ਕੋਈ ਜਾਸ ਲੋਕਾਂ ਵਿੱਚ ਮੋਹ ਕਾਲਾ ਹੋਆ ਅੰਦਰ ਉਬੇ ਸਾਸ ਮਾਨਮੁਖਾਨੋ ਕੋ ਨਾਮ ਸਹੀ ਚੱਕ ਗਿਆ ਵੇ ਸਾਸ ਨਾਨਕ ਗੁਰਮੁਖਾਨੋ ਸੁਖ ਅਗਲਾ ਜਿਨਾ ਅੰਤਰ ਨਾਮ ਨਿਵਾਸ ਮਹਲਾ ਤੀਜਾ ਸੇ ਸੱਜਣਾ ਜੇ ਗੁਰਮਖ ਮਿਲਹਿ ਸਬਾਈ ਸਤਿਗੁਰ ਕਾ ਭਾਣਾ ਆਣ ਦਿਨ ਕਰਹਿ ਸੇ ਸੇ ਰਹੀ ਸਮਾਈ ਦੂਜਾ ਭਾਏ ਲੱਗੇ ਸਜਣ ਨਾ ਆਖਿਆਂ ਜੀ ਅਪਮਾਨ ਕਰਹੀ ਵੇਕਾਰ ਮਾਨਮੁਖ ਆਪ ਸੁਆਰਥੀ ਕਾਰਜਨ ਸਕਹੀ ਸਵਾਰ ਨਾਨਕ ਪੂਰਬ ਲਿਖਿਆ ਕਮਾ ਬਣਾ ਕੋਈ ਨਾ ਮੇਟਨ ਹਾਰ ਪੌੜੀ ਤੁਹਦਿਆ ਪੀ ਜਗਤ ਉਪਾਏ ਕਾ ਆਪ ਖੇਲ ਰਚਾਇਆ ਤ੍ਰਗੁਣ ਆਪ ਸਿਰਜਿਆ ਮਾਇਆ ਮੋਵਦਾ ਵਿਚ ਹੋ ਮੈਂ ਲਖਾ ਮੰਗਿਆ ਫਿਰ ਆਵਾ ਜਾਇ ਜਿਨ ਹਰ ਆਪ ਕਿਰਪਾ ਕਰੇ ਸੇ ਗੋਰਾ ਸਮਝਾਇ ਬਲਹਾਰੀ ਗੁਰ ਆਪਣੇ ਸਦਾ ਸਦਾ ਕਮਾਇ ਜਨਾ ਹਰਿ ਆਪ ਕਿਰਪਾ ਕਰੇ ਸੇ ਗੁਰ ਸਮਝਾਇ ਵਲੇ ਹਾਰੀ ਗਰੇ ਆਪਣੇ ਸਦਾ ਸਦਾ ਕਮਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪੂਰਵ ਲਿਖਿਆ ਕਮਾਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੌਲੀ ਪਾਈ ਅਨ ਵਿਸਰਿਆ ਗੁਣਤਾਸ ਰਾਗ ਸੁਰਠ ਕੀ ਬਾਰ ਪੌੜੀ ਤੀਜੀ ਸ਼ਲੋਕਾਂ ਨਾਲ